ਸਨ 2011 ਦੀ ਗੱਲ ਹੈ, ਸਾਹਿਲ ਕਦਾਵਲੀ ਪਹੁੰਚਦਾ ਹੈ, ਕੋਠਾ ਨੰਬਰ 21। ਜਦੋਂ ਉੱਥੇ ਪਹੁੰਚਦਾ ਹੈ ਤਾਂ ਉਹਦੇ ਸਾਹਮਣੇ 51 ਔਰਤਾਂ ਪੇਸ਼ ਕੀਤੀਆਂ ਜਾਂਦੀਆਂ ਜਿਨ੍ਹਾਂ ਨੂੰ ਰਿਜੈਕਟ ਕਰ ਦਿੰਦਾ ਹੈ। ਇੱਕ 52ਵੀਂ ਔਰਤ ਉਹਦੇ ਸਾਹਮਣੇ ਪੇਸ਼ ਕੀਤੀ ਜਾਂਦੀ ਹੈ ਕੋਠਾ ਨੰਬਰ 21 ਦੇ ਅੰਦਰ, ਉਹ ਉਹਨੂੰ ਹਾਂ ਕਹਿ ਦਿੰਦਾ ਹੈ ਤੇ ਫਿਰ ਉਹਦੇ ਨਾਲ ਕਮਰੇ ਦੇ ਅੰਦਰ ਚਲਾ ਜਾਂਦਾ ਹੈ। ਕਮਰੇ 'ਚ ਜਾਂਦਾ ਹੈ, ਕੁਝ ਗੱਲਬਾਤ ਕਰਦਾ ਹੈ ਤੇ ਉਹਨੂੰ ਪਤਾ ਚੱਲਦਾ ਹੈ ਕਿ ਇਹ ਤਾਂ ਉਹਦੀ ਹੀ ਵਾਈਫ ਹੈ। ਹੁਣ ਸਾਹਿਲ ਉੱਥੇ ਤੱਕ ਪਹੁੰਚਿਆ ਕਿਵੇਂ ਤੇ ਉਹਦੀ ਵਾਈਫ ਆਖਿਰਕਾਰ ਉੱਥੇ ਕਿਵੇਂ ਪਹੁੰਚ ਗਈ, ਤੇ ਇਸ ਤੋਂ ਬਾਅਦ ਸਾਹਿਲ ਨੇ ਜੋ ਕਦਮ ਚੱਕਿਆ ਉਹ ਸੁਣ ਕੇ ਤੁਸੀਂ ਸਾਹਿਲ ਨੂੰ ਸੈਲੂਟ ਕਰੋਗੇ, ਕਰਨਾ ਚਾਹੋਗੇ। ਤੇ ਇੱਕ ਗੱਲ ਹੋਰ ਵੀ ਅਸੀਂ ਅਕਸਰ ਸੁਣਦੇ ਹਾਂ ਕਿ ਪੁਲਿਸ ਟਾਈਮ ਤੇ ਨਹੀਂ ਪਹੁੰਚਦੀ, ਪਰ ਇਸ ਕੇਸ ਦੇ ਅੰਦਰ ਇੱਕ ਪੁਲਿਸ ਦਾ ਵੀ ਬਹੁਤ ਇੰਪੋਰਟੈਂਟ ਰੋਲ ਜਿਹੜਾ ਹੈ ਉਹ ਨਿਭਾਇਆ ਗਿਆ ਹੈ, ਤਾਂ ਉਹ ਵੀ ਤੁਹਾਨੂੰ ਦੱਸਾਂਗੇ। ਤਾਂ ਕੀ ਹੁੰਦਾ, ਸਾਹਿਲ ਤੇ ਤਾਨਿਆ, ਤਾਨਿਆ ਉਹਦੀ ਵਾਈਫ, ਇਹ ਵਿਆਹੇ ਜਾਂਦੇ ਨੇ ਤੇ ਵਿਆਹ ਤੋਂ ਕੁਝ ਸਮੇਂ ਬਾਅਦ ਸਾਹਿਲ ਜਿਹੜਾ ਹੈ, ਇਹ ਕਰਨਾਟਕ ਬੰਗਲੁਰੂ ਦੀ ਕਹਾਣੀ ਹੈ, ਤੇ ਉੱਥੋਂ ਉਹਦੀ ਕੰਪਨੀ ਜਿਹੜੀ ਹੈ ਉਹਨੂੰ ਕਹਿੰਦੀ ਹੈ ਕਿ ਤੈਨੂੰ ਹੁਣ ਮੁੰਬਈ ਜਾਣਾ ਪਊਗਾ ਕੁਝ ਸਮੇਂ ਲਈ, ਤੇ ਉਹਦੀ ਜੌਬ ਦਾ ਮਾਮਲਾ ਸੀ ਤਾਂ ਉਹ ਨਾ ਵੀ ਨਹੀਂ ਕਹਿ ਸਕਦਾ ਸੀ ਕਿਉਂਕਿ ਗੱਲ ਜੌਬ ਦੇ ਉੱਤੇ ਆਉਂਦੀ ਸੀਗੀ, ਤਾਂ ਉਹਨੂੰ ਜਾਣਾ ਪਿਆ। ਹੁਣ ਜਦੋਂ ਸਾਹਿਲ ਨੂੰ ਮੁੰਬਈ ਆਏ ਹੋਏ 2 ਕੁ ਮਹੀਨੇ ਹੋ ਜਾਂਦੇ ਨੇ ਤਾਂ ਇੱਥੇ ਕੀ ਹੁੰਦਾ, ਸਾਹਿਲ 2 ਮਹੀਨਿਆਂ ਬਾਅਦ ਤਾਨਿਆ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਕਿ ਤੂੰ ਇੱਥੇ ਆਉਣਾ ਚਾਹੁੰਦੀ ਹੈ, ਤੂੰ ਵੇਖਣਾ ਚਾਹੇਂਗੀ ਮੁੰਬਈ? ਤਾਂ ਫਿਰ ਤਾਨਿਆ ਕਹਿੰਦੀ ਹੈ ਬਿਲਕੁਲ, ਮੈਂ ਤਾਂ ਕਦੋਂ ਦੀ ਇੰਤਜ਼ਾਰ ਕਰ ਰਹੀ ਸੀ ਕਿ ਤੁਹਾਡੇ ਮੂੰਹੋਂ ਆਹ ਗੱਲ ਸੁਣਾਂ ਤੇ ਮੈਂ ਤਾਂ ਮੁੰਬਈ ਆਉਣਾ ਚਾਹੁੰਦੀ ਹਾਂ। ਸਾਹਿਲ ਨਾਲ ਦੀ ਨਾਲ ਉਹਦੀਆਂ ਟਿਕਟਾਂ ਬੁੱਕ ਕਰਾ ਦਿੰਦਾ ਹੈ ਤੇ ਤਾਨਿਆ ਫਿਰ ਰਵਾਨਾ ਹੋ ਜਾਂਦੀ ਹੈ, ਟ੍ਰੇਨ ਚੜ੍ਹ ਜਾਂਦੀ ਹੈ ਮੁੰਬਈ ਆਉਣ ਲਈ। ਫਿਰ ਸਾਹਿਲ, ਰਸਤਾ ਬੜਾ ਲੰਮਾ ਸੀਗਾ ਤਾਂ ਸਾਹਿਲ ਵਿੱਚੋਂ ਵਿੱਚੋਂ ਕਾਲ ਕਰ ਕਰਕੇ ਬਾਰ-ਬਾਰ ਤਾਨਿਆ ਦਾ ਹਾਲ ਚਾਲ ਪੁੱਛਦਾ ਜਾ ਰਿਹਾ ਸੀ। ਜਦੋਂ 50 ਕਿਲੋਮੀਟਰ ਦਾ ਸਮਾਂ ਰਹਿ ਜਾਂਦਾ ਤਾਂ ਤਾਨਿਆ ਜਿਹੜੀ ਹੈ ਉਹ ਸਾਹਿਲ ਨੂੰ ਇਹ ਮੈਸੇਜ ਕਰਦੀ ਹੈ ਕਿ ਮੈਂ ਤਾਂ ਤੁਹਾਡੇ ਬਹੁਤ ਕਰੀਬ ਆ ਚੁੱਕੀ ਹਾਂ ਹੁਣ ਤੇ ਜਲਦ ਹੀ ਆਪਾਂ ਮਿਲਦੇ ਹਾਂ। ਪਰ ਇਸ ਕੇਸ ਅੰਦਰ ਹੁੰਦਾ ਕੀ ਹੈ, ਜਦੋਂ ਤਾਨਿਆ ਉਸ ਟ੍ਰੇਨ ਦੇ ਉੱਤੇ ਚੜ੍ਹਦੀ ਹੈ ਜਿੱਥੇ ਉਹਦੀ ਸੀਟ ਹੁੰਦੀ ਹੈ, ਉੱਥੇ ਹੀ ਦੋ ਹੱਟੇ ਕੱਟੇ ਇਨਸਾਨ ਵੀ ਬੈਠੇ ਹੁੰਦੇ ਨੇ। ਪਹਿਲੇ ਤਾਂ ਉਹ ਮਾਹੌਲ ਬਣਾਉਂਦੇ ਨੇ ਗੱਲ ਕਰਨ ਦਾ, ਕਿਵੇਂ ਪਹਿਲੇ ਤਾਂ ਉਹ ਆਪਸ 'ਚ ਗੱਲ ਕਰਨੀ ਸ਼ੁਰੂ ਕਰਦੇ ਨੇ, ਫਿਰ ਜਦੋਂ ਮਾਹੌਲ ਬਣ ਜਾਂਦਾ ਹੈ ਫਿਰ ਉਹ ਤਾਨਿਆ ਨੂੰ ਬੁਲਾਉਣਾ ਸਟਾਰਟ ਕਰਦੇ ਨੇ। ਜਦੋਂ ਵੀ ਕੁਝ ਖਾਂਦੇ ਨੇ ਤਾਂ ਤਾਨਿਆ ਨੂੰ ਜ਼ਰੂਰ ਆਫਰ ਕਰਦੇ ਨੇ, ਪਰ ਤਾਨਿਆ ਨੇ ਇੱਕ ਵਾਰੀ ਵੀ ਹਾਂ ਨਹੀਂ ਭਰੀ ਵੀ ਮੈਂ ਕੁਝ ਖਾ ਲੈਂਦੀ ਹਾਂ, ਬਿਲਕੁਲ ਨਹੀਂ, ਉਹ ਹਮੇਸ਼ਾ ਮਨਾ ਕਰਦੀ ਰਹੀ। ਪਰ ਫਿਰ ਜਦੋਂ ਆਖਰੀ ਤੇ ਆਉਂਦੇ ਆਉਂਦੇ ਉਹਨਾਂ ਨੇ ਚਾਹ ਮੰਗਾਈ, ਤਾਨਿਆ ਦੇ ਮਨਾ ਕਰਨ ਦੇ ਬਾਵਜੂਦ ਵੀ 3 ਕੱਪ ਚਾਹ ਮੰਗਾਈ ਗਈ ਤੇ ਤਾਨਿਆ ਨੂੰ ਧੱਕੇ ਨਾਲ ਪਿਲਾ ਵੀ ਦਿੱਤੀ ਗਈ, ਕਿਉਂਕਿ ਹੁਣ ਤਾਨਿਆ ਵੀ ਉਹਨਾਂ ਦੇ ਨਾਲ ਥੋੜੀ ਬਹੁਤ ਕੰਫਰਟੇਬਲ ਹੋ ਚੁੱਕੀ ਸੀ ਕਿਉਂਕਿ ਪੂਰੇ ਰਸਤੇ ਗੱਲ ਕਰਦੇ ਆ ਰਹੇ ਸੀ ਤੇ ਰਸਤਾ ਬੜਾ ਲੰਮਾ ਸੀਗਾ। ਤਾਂ ਹੁਣ ਇਸ ਤੋਂ ਬਾਅਦ ਕੀ ਹੁੰਦਾ ਹੈ, ਉਹ ਚਾਹ ਪੀਣ ਤੋਂ ਬਾਅਦ ਤਾਨਿਆ ਆਪਦਾ ਹੋਸ਼ ਖੋ ਬੈਠਦੀ ਹੈ ਤੇ ਜਦੋਂ ਉਹਦਾ ਹੋਸ਼ ਖੁੱਲਦਾ ਹੈ, ਜਦੋਂ ਆਪਣੀਆਂ ਅੱਖਾਂ ਖੋਲਦੀ ਹੈ ਤਾਂ ਉਹ ਆਪਦੇ ਆਪ ਨੂੰ ਕਦਾਵਲੀ ਦੇ ਰੈੱਡ ਲਾਈਟ ਏਰੀਆ ਦੇ ਅੰਦਰ ਪਾਉਂਦੀ ਹੈ।
ਉਸ ਤੋਂ ਭਿਆਨਕ ਉਹਦੇ ਲਈ ਕੁਝ ਨਹੀਂ ਹੁੰਦਾ। ਹੁਣ 15 ਦਿਨ ਤੱਕ ਉਹਨੂੰ ਬਹੁਤ ਜ਼ਿਆਦਾ ਮਾਰਿਆ ਜਾਂਦਾ ਹੈ, ਕੁੱਟਿਆ ਜਾਂਦਾ ਹੈ, ਖਾਣ ਲਈ ਕੁਝ ਨਹੀਂ ਦਿੱਤਾ ਜਾਂਦਾ। 16ਵੇਂ ਦਿਨ ਉਸ ਕੋਠੇ ਦੀ ਮਾਲਕਣ ਉੱਥੇ ਤਾਨਿਆ ਕੋਲ ਆਉਂਦੀ ਹੈ ਤੇ ਕਹਿੰਦੀ ਹੈ, ਤੇਰੇ ਨਾਲ ਬਹੁਤ ਬੁਰਾ ਹੋਊਗਾ ਜੇ ਤੂੰ ਅੱਜ ਤਿਆਰ ਨਾ ਹੋਈ, ਜੇ ਤੂੰ ਅੱਜ ਕਸਟਮਰ ਅਟੈਂਡ ਨਾ ਕੀਤੇ ਤਾਂ ਤੇਰੇ ਨਾਲ ਮੈਂ ਬਹੁਤ ਮਾੜਾ ਕਰੂੰਗੀ ਜੋ ਤੂੰ ਸੋਚ ਵੀ ਨਹੀਂ ਸਕਦੀ। ਤੇ ਫਿਰ ਉਸ ਤੋਂ ਬਾਅਦ ਉਸ ਕੋਠੇ ਦੀਆਂ ਦੂਜੀਆਂ ਔਰਤਾਂ ਵੀ ਆ ਕੇ ਜਿਹੜੀਆਂ ਸੀਗੀਆਂ ਉਹ ਤਾਨਿਆ ਨੂੰ ਸਮਝਾਉਣ ਲੱਗਦੀਆਂ ਵੀ ਤੇਰੇ ਕੋਲ ਹੁਣ ਕੋਈ ਹੋਰ ਆਪਸ਼ਨ ਨਹੀਂ ਹੈਗੀ, ਤੈਨੂੰ ਇੱਥੇ ਕੋਈ ਬਚਾਉਣ ਆਉਣ ਨਹੀਂ ਵਾਲਾ, ਬਸ ਹੁਣ ਆਹੀ ਤੇਰੀ ਜ਼ਿੰਦਗੀ ਹੈ, ਤੇਰੇ ਕੋਲ ਕੋਈ ਆਪਸ਼ਨ ਨਹੀਂ ਹੈਗੀ, ਤੈਨੂੰ ਤਿਆਰ ਹੋ ਜਾਣਾ ਚਾਹੀਦਾ। ਤਾਂ ਹੁਣ ਉਹਦੇ ਕੋਲ ਕੋਈ ਆਪਸ਼ਨ ਨੂੰ ਤਿਆਰ ਕੀਤਾ ਜਾਂਦਾ ਹੈ, ਲਾਲ ਲਿਪਸਟਿਕ ਲਾਈ ਜਾਂਦੀ ਹੈ ਤੇ ਬੜਾ ਸਾਰਾ ਮੇਕਅਪ ਤੇ ਛੋਟੇ-ਛੋਟੇ ਜਿਹੜੇ ਨੇ ਉਹ ਕੱਪੜੇ ਪਵਾ ਦਿੱਤੇ ਜਾਂਦੇ ਨੇ। ਹੁਣ ਤਾਨਿਆ ਨੂੰ ਇੱਕ ਗੱਲ ਬੜੀ ਵਧੀਆ ਹੋਈ ਕਿ ਜਿਹੜਾ ਉਹਦੇ ਕੋਲ ਪਹਿਲਾ ਕਸਟਮਰ ਆਇਆ ਉਹਦੇ ਤੇ ਬਹੁਤ ਹੀ ਮਿਹਰਬਾਨ ਹੋ ਗਈ। ਹੁਣ ਰੈੱਡ ਲਾਈਟ ਏਰੀਆ 'ਚ ਆਇਆ ਹੋਇਆ ਕੋਈ ਵੀ ਇਨਸਾਨ ਸ਼ਰੀਫ ਤਾਂ ਹੁੰਦਾ ਨਹੀਂ, ਤਾਂ ਜੇ ਮੈਂ ਕਿਹਾ ਮਿਹਰਬਾਨ ਹੋ ਗਿਆ ਤਾਂ ਉਹਦੇ ਤੋਂ ਹੀ ਮਤਲਬ ਸੀ ਕਿ ਉਹਨੇ ਤਾਨਿਆ ਨੂੰ ਫੋਨ ਦੇ ਦਿੱਤਾ ਉਹ ਆਪਦੇ ਹਸਬੈਂਡ ਨਾਲ ਕੰਟੈਕਟ ਕਰਨ ਲਈ ਕਿ ਉਹ ਕਿੱਥੇ ਹੈ ਤੇ ਉਹਨੂੰ ਆਪਦੀ ਕਹਾਣੀ ਦੱਸਣ ਲਈ। ਫੋਨ ਤਾਂ ਮਿਲ ਗਿਆ, ਪਰ ਹੁਣ ਰੈੱਡ ਲਾਈਟ ਏਰੀਆ 'ਚ ਆਇਆ ਹੋਇਆ ਕੋਈ ਇਨਸਾਨ ਕਿਸੇ ਦੀ ਦੂਜੀ ਮਦਦ ਕਰੇਗਾ, ਐਡਾ ਮਤਲਬ ਉਹ ਚੰਗਾ ਤਾਂ ਹੋਵੇਗਾ ਨਹੀਂ। ਤਾਂ ਤਾਨਿਆ ਨੇ ਉਹਨੂੰ ਇੰਨਾ ਕੁ ਖੁਸ਼ ਕਰ ਦਿੱਤਾ ਸੀ ਕਿ ਉਹ ਉਹਦੇ ਤੇ ਮਿਹਰਬਾਨ ਹੋ ਗਿਆ ਤੇ ਉਹਨੇ ਉਹਨੂੰ ਫੋਨ ਫੜਾਤਾ। ਉਹਨੇ ਆਪਦੇ ਫਟਾਫਟ ਤਾਨਿਆ ਨੇ ਜਿਹੜਾ ਸੀਗਾ ਉਹ ਆਪਦੇ ਹਸਬੈਂਡ ਸਾਹਿਲ ਨੂੰ ਫੋਨ ਲਾਇਆ ਤੇ ਉਹਨੂੰ ਸਾਰੀ ਕਹਾਣੀ ਦੱਸੀ। ਸਾਹਿਲ ਵੀ ਇੰਨੇ ਦਿਨਾਂ ਤੋਂ ਬਹੁਤ ਪਰੇਸ਼ਾਨ ਹੋ ਗਿਆ ਸੀ ਵੀ ਮੇਰੀ ਵਾਈਫ ਆਖਿਰਕਾਰ ਚਲੀ ਕਿੱਥੇ ਗਈ, ਕਿਤੇ ਕਿਸੇ ਨਾਲ ਭੱਜ ਤਾਂ ਨਹੀਂ ਗਈ, ਕਿਉਂਕਿ ਇਹ ਕਹਾਣੀਆਂ ਤਾਂ ਅਕਸਰ ਅੱਜ ਸੁਣ ਹੀ ਰਹੇ ਹਾਂ ਅਸੀਂ। ਤਾਂ ਸਾਹਿਲ ਡਰ ਜਾਂਦਾ ਹੈ, ਤਾਂ ਉਹ ਵੀ ਮਤਲਬ ਬੜਾ ਪਰੇਸ਼ਾਨ ਜਿਹਾ ਰਹਿਣ ਲੱਗ ਪੈਂਦਾ, ਮੇਰੀ ਵਾਈਫ ਚਲੀ ਕਿੱਥੇ ਗਈ, ਉੱਤੇ ਕੀ ਬੀਤ ਰਹੀ ਹੁੰਦੀ ਹੈ। ਤੇ ਹੁਣ ਤਾਨਿਆ ਦਾ ਸਾਹਿਲ ਨੂੰ ਫੋਨ ਜਾਂਦਾ ਹੈ, ਤਾਨਿਆ ਦੱਸਦੀ ਹੈ ਕਿ ਮੇਰੇ ਨਾਲ ਐਵੇਂ ਐਵੇਂ ਹੋਇਆ ਥੋੜਾ ਬਹੁਤ। ਤੇ ਉਸ ਤੋਂ ਬਾਅਦ ਹੁਣ ਸਾਹਿਲ ਉਹਨੂੰ ਪੁੱਛਦਾ ਤੂੰ ਆਖਿਰਕਾਰ ਹੈ ਕਿੱਥੇ? ਤਾਨਿਆ ਕਹਿੰਦੀ ਹੈ ਮੈਨੂੰ ਨਹੀਂ ਪਤਾ ਮੇਰੀ ਐਗਜ਼ੈਕਟ ਲੋਕੇਸ਼ਨ ਕੀ ਹੈ। ਫਿਰ ਉਸ ਤੋਂ ਬਾਅਦ ਜਿਹੜਾ ਆਦਮੀ ਤਾਨਿਆ ਦੇ ਨਾਲ ਉਸ ਕਮਰੇ ਦੇ ਵਿੱਚ ਹੁੰਦਾ ਹੈ ਉਹ ਸਾਹਿਲ ਨੂੰ ਐਗਜ਼ੈਕਟ ਲੋਕੇਸ਼ਨ ਦੱਸਦਾ ਕਿ ਇੱਥੇ ਇੱਥੇ ਅਸੀਂ ਇੱਥੇ ਇੱਥੇ ਹਾਂ। ਹੁਣ ਉਹ ਇਨਸਾਨ ਤਾਂ ਉੱਥੋਂ ਚਲਾ ਜਾਂਦਾ ਹੈ। ਫਿਰ ਅਗਲੇ ਹੀ ਦਿਨ ਸਾਹਿਲ ਉਸ ਕੋਠਾ ਨੰਬਰ 21 ਦੇ ਅੰਦਰ ਕਦਾਵਲੀ ਪਹੁੰਚ ਜਾਂਦਾ ਹੈ। ਤਾਂ ਇੱਥੇ ਆ ਕੇ ਕੀ ਹੁੰਦਾ ਹੈ, ਜਦੋਂ ਉਹ ਕਦਾਵਲੀ ਪਹੁੰਚਦਾ ਹੈ ਤਾਂ ਉਸ ਤੋਂ ਬਾਅਦ ਤਾਨਿਆ ਜਿਹੜੀ ਸੀਗੀ ਉਹ ਉਹਨੂੰ ਸਿੱਧਾ ਨਹੀਂ ਮਿਲ ਜਾਂਦੀ। ਤਾਂ ਹੁਣ ਇੱਥੇ ਜਾ ਕੇ ਸਭ ਤੋਂ ਪਹਿਲੇ ਤਾਂ ਉਹ ਸੋਚਦਾ ਹੈ ਕਿ ਪਹੁੰਚਣ ਤੋਂ ਪਹਿਲੇ ਉਹਨੇ ਸੋਚਿਆ ਵੀ ਹੋਏਗਾ ਕਿ ਇਕੱਲਾ ਜਾਊਂਗਾ ਤਾਂ ਡਰ ਤਾਂ ਲੱਗਦਾ ਹੁੰਦਾ, ਤਾਂ ਇਨਸਾਨ ਨੂੰ ਡਰ ਤਾਂ ਲੱਗਦਾ। ਤਾਂ ਉਹ ਸੋਚਦਾ ਕਿ ਕਿਤੇ ਮੈਂ ਪੁਲਿਸ ਕੰਪਲੇਂਟ ਕਰਕੇ ਜਾਵਾਂ, ਪੁਲਿਸ ਨੂੰ ਭੇਜਾਂ। ਫਿਰ ਉਹਦੇ ਦਿਮਾਗ 'ਚ ਥਾਟ ਆਉਂਦਾ ਜੇ ਪੁਲਿਸ ਦੀ ਰੇਡ ਪਊਗੀ ਤਾਂ ਸਭ ਤੋਂ ਪਹਿਲੇ ਤਾਨਿਆ ਨੂੰ ਛੁਪਾ ਦਿੱਤਾ ਜਾਊਗਾ। ਤਾਂ ਉਸ ਗੱਲ ਤੋਂ ਡਰਦਾ ਉਹ ਕੀ ਕਰਦਾ, ਉਹ ਖੁਦ ਹੀ ਅਗਲੇ ਦਿਨ ਉੱਥੇ ਕੋਠੇ ਦੇ ਉੱਤੇ ਪਹੁੰਚ ਜਾਂਦਾ ਹੈ। ਉਹ ਹੁਣ ਇੱਕ ਦਿਮਾਗ ਲੜਾਉਂਦਾ ਹੈ ਤੇ ਉਹ ਕੋਠੇ ਦੀ ਮਾਲਕਣ ਨੂੰ ਕਹਿੰਦਾ ਕੋਈ ਫਰੈਸ਼ ਆਈਟਮ ਪੇਸ਼ ਕਰੋ।
ਫਿਰ ਉਹਦੇ ਸਾਹਮਣੇ ਪਹਿਲੇ ਤਾਂ 51 ਔਰਤਾਂ ਪੇਸ਼ ਕੀਤੀਆਂ ਜਾਂਦੀਆਂ, ਜਿਹੜਾ ਕਿ ਉਹਨੂੰ ਜਮਾ ਵੀ ਉਹਨਾਂ ਨੂੰ ਰਿਜੈਕਟ ਕਰ ਦਿੰਦਾ ਹੈ, ਤੇ ਉਸ ਤੋਂ ਬਾਅਦ 52ਵੀਂ ਔਰਤ ਜੋ ਉਹਦੇ ਸਾਹਮਣੇ ਲਿਆਈ ਜਾਂਦੀ ਹੈ, ਉਹਦੀ ਹੀ ਬੀਵੀ ਹੁੰਦੀ ਹੈ। ਪਹਿਲੇ ਤਾਂ ਉਹ ਉਹਨੂੰ ਪਹਿਚਾਣ ਨਹੀਂ ਪਾਉਂਦੀ, ਫਿਰ ਕੁਝ ਸਮੇਂ ਬਾਅਦ ਜਦੋਂ ਕਮਰੇ 'ਚ ਜਾਂਦੇ ਨੇ ਤੇ ਉੱਥੇ ਬਹਿ ਕੇ ਗੱਲਾਂ ਕਰਦੇ ਨੇ, ਤਾਂ ਤਾਨਿਆ ਉਹਨੂੰ ਦੱਸਦੀ ਹੈ ਕਿ ਮੈਂ ਤੇਰੀ ਹੀ ਵਾਈਫ ਹਾਂ। ਇੰਨਾ ਕੁ ਮੇਕਅਪ, ਛੋਟੇ ਛੋਟੇ ਕੱਪੜੇ, ਲਾਲ ਲਿਪਸਟਿਕ 'ਚ ਜਿਹੜਾ ਸੀਗਾ ਸਾਹਿਲ, ਉਹ ਆਪਦੀ ਵਾਈਫ ਨੂੰ ਪਹਿਚਾਨ ਹੀ ਨਹੀਂ ਪਾਇਆ। ਹੁਣ ਜਦੋਂ ਤਾਨਿਆ ਉਹਨੂੰ ਦੱਸਦੀ ਹੈ ਐਗਜ਼ੈਕਟ ਕਹਾਣੀ ਕਿ ਉਹਦੇ ਨਾਲ ਆਖਿਰਕਾਰ ਹੋਇਆ ਕੀ, ਉਹਨੂੰ ਦੱਸਦੀ ਹੈ ਕਿ ਮੈਨੂੰ ਇੱਥੇ ਕੋਠੇ ਦੇ ਉੱਤੇ 45,000 ਦੇ ਅੰਦਰ ਜਿਹੜਾ ਹੈ ਉਹ ਵੇਚ ਕੇ ਚਲੇ ਗਏ ਦੋ ਮਰਦ। ਪਰ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਉਹ ਦੋ ਜਣ ਤਾਂ ਨਹੀਂ ਲੱਭੇ। ਹੁਣ ਇੱਥੇ ਪੁਲਿਸ ਕਿੱਥੋਂ ਆ ਗਈ? ਤਾਂ ਇੱਥੇ ਪੁਲਿਸ ਇਸ ਐਂਗਲ 'ਚ ਆਉਂਦੀ ਹੈ ਕਿ ਫਿਰ ਸਾਹਿਲ ਤੇ ਹੁਣ ਤਾਨਿਆ ਕਮਰੇ ਦੇ ਅੰਦਰ ਹੁੰਦੇ ਨੇ। ਸਾਹਿਲ ਚੰਗੇ ਘਰੋਂ ਸੀਗਾ, ਤਾਂ ਉਹਨੇ ਮਾਲਕਨ, ਉਹਦੇ ਕੋਲ ਚੰਗਾ ਪੈਸਾ ਵੀ ਸੀ, ਤਾਂ ਉਹਨੇ ਮਾਲਕਨ ਨੂੰ ਐਕਸਟਰਾ ਪੈਸੇ ਦਿੱਤੇ ਹੋਏ ਸੀ ਕਿ ਜ਼ਿਆਦਾ ਸਮਾਂ ਮਿਲ ਜੇ। ਤਾਂ ਹੁਣ ਸਾਹਿਲ ਜਿਹੜਾ ਹੁੰਦਾ ਉਹ ਤਾਨਿਆ ਨੂੰ ਕਹਿੰਦਾ ਵੀ ਇਹ ਗੱਲ ਤਾਂ ਠੀਕ ਹੈ, ਤੂੰ ਮੈਨੂੰ ਸਾਰਾ ਕੁਝ ਦੱਸਤਾ, ਪਰ ਹੁਣ ਅਸੀਂ ਇੱਥੋਂ ਨਿਕਲੀਏ ਕਿਵੇਂ? ਜੇ ਭੱਜਾਂਗੇ ਤਾਂ ਇਹ ਪੱਕਾ ਸਾਨੂੰ ਫੜ ਲੈਣਗੇ ਤੇ ਬਹੁਤ ਕੁੱਟਣਗੇ। ਤਾਂ ਇੱਥੇ ਫਿਰ ਉਹ ਦੋਵੇਂ ਦਿਮਾਗ ਲੜਾਉਂਦੇ ਨੇ ਤੇ ਜਿਹੜਾ ਸਾਹਿਲ ਹੈ ਉਹ ਤਾਨਿਆ ਨੂੰ ਕਹਿੰਦਾ ਵੀ ਤੂੰ ਬਾਹਰ ਧਿਆਨ ਰੱਖ ਵੀ ਕੋਈ ਆ ਤਾਂ ਨਹੀਂ ਜਾਂਦਾ, ਤੇ ਮੈਂ ਬਾਥਰੂਮ ਦੇ ਅੰਦਰ ਹੋ ਕੇ ਜਿਹੜਾ ਹਾਂ ਉਹ ਪੁਲਿਸ ਨੂੰ ਫੋਨ ਮਿਲਾਉਣਾ। ਹੁਣ ਜਦੋਂ ਤਾਨਿਆ ਧਿਆਨ ਰੱਖ ਰਹੀ ਹੁੰਦੀ ਹੈ ਤੇ ਸਾਹਿਲ ਵਾਸ਼ਰੂਮ ਜਾਂਦਾ ਹੈ ਤੇ ਉੱਥੇ ਜਾ ਕੇ ਫੋਨ ਮਿਲਾਉਂਦਾ ਹੈ ਪੁਲਿਸ ਨੂੰ, ਤੇ ਪੁਲਿਸ ਨੂੰ ਸਾਰੀ ਕਹਾਣੀ ਫਟਾਫਟ ਡਿਟੇਲ ਦੇ ਅੰਦਰ ਸਮਝਾਉਂਦਾ ਹੈ, ਤੇ ਪੁਲਿਸ ਬਹੁਤ ਜਲਦ ਔਨ the spot ਉਸ ਕੋਠੇ ਦੇ ਉੱਤੇ ਪਹੁੰਚ ਜਾਂਦੀ ਹੈ ਤੇ ਇਨਸਟੈਂਟ ਐਕਸ਼ਨ ਲਿਆ ਜਾਂਦਾ ਹੈ। ਤੇ ਉੱਥੇ ਹੋਰ 44 ਔਰਤਾਂ, ਕੱਲੀ ਤਾਨਿਆ ਨਹੀਂ, ਉੱਥੇ ਹੋਰ 44 ਔਰਤਾਂ ਇਹੋ ਜਿਹੀਆਂ ਜਿਹੜੀਆਂ ਸੀਗੀਆਂ ਉਹ ਉਹਨਾਂ ਨੂੰ ਮਿਲਦੀਆਂ ਨੇ, ਜਿਨ੍ਹਾਂ ਨੂੰ ਕਿ ਉਹਨਾਂ ਦੀ ਮਰਜ਼ੀ ਦੇ ਖਿਲਾਫ ਐਵੇਂ ਧੋਖਾਧੜੀ ਕਰਕੇ ਉੱਥੇ ਲਿਆਇਆ ਜਾਂਦਾ ਹੈ ਤੇ ਉਹਨਾਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਜਾਂਦੀ ਹੈ। ਹੁਣ ਇਹ ਤਾਂ ਤਾਨਿਆ ਦਾ ਕੇਸ ਸੀਗਾ, ਉਹ ਤਾਂ 15 ਦਿਨ ਦੇ ਅੰਦਰ ਉੱਥੋਂ ਛੁੱਟ ਗਈ, ਪਰ ਹਰ ਇਨਸਾਨ ਇੰਨਾ ਲੱਕੀ ਨਹੀਂ ਹੁੰਦਾ। ਇੱਥੇ ਇੱਕ ਸਾਹਿਲ ਨੂੰ ਵੀ ਸੈਲਿਊਟ ਬਣਦਾ ਹੈ, ਜਿਹੜਾ ਕਿ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ, ਇਹ ਕਹਾਣੀ ਸੁਣਨ ਤੋਂ ਬਾਅਦ ਤੁਸੀਂ ਸਾਹਿਲ ਨੂੰ ਜ਼ਰੂਰ ਸੈਲਿਊਟ ਕਰਨਾ ਚਾਹੋਗੇ, ਕਿਉਂਕਿ ਅਸੀਂ ਉਸ ਦੁਨੀਆ ਦੇ ਅੰਦਰ ਰਹਿੰਦੇ ਹਾਂ ਜਿੱਥੇ ਔਰਤ ਦੀ ਇੱਕ ਗਲਤੀ ਵੀ ਬਰਦਾਸ਼ਤ ਛੋਟੀ ਤੋਂ ਛੋਟੀ ਨਹੀਂ ਕੀਤੀ ਜਾਂਦੀ, ਪਰ ਮਰਦ ਦੀ ਵੱਡੀ ਤੋਂ ਵੱਡੀ ਗਲਤੀ ਨੂੰ ਅਣਦੇਖਾ ਕਰ ਦਿੱਤਾ ਜਾਂਦਾ ਹੈ। ਤੇ ਇੱਥੇ ਸਾਹਿਲ ਜਦੋਂ ਆਪਦੀ ਵਾਈਫ ਨੂੰ ਉਸ ਚੰਗੁਲ ਚੋਂ ਕੱਢ ਕੇ ਲਿਆਂਦਾ ਤੇ ਅੱਜ ਸਾਹਿਲ ਤੇ ਤਾਨਿਆ ਇਕੱਠੇ ਬਹੁਤ ਖੁਸ਼ੀ-ਖੁਸ਼ੀ ਆਪਦੀ ਜ਼ਿੰਦਗੀ ਬਿਤਾ ਰਹੇ ਨੇ, ਤਾਂ ਇਹ ਬਹੁਤ ਵੱਡੀ ਗੱਲ ਹੈ ਤੇ ਇਸ ਚੀਜ਼ ਦੇ ਉੱਤੇ ਸਾਨੂੰ ਜਿਹੜਾ ਹੈ ਉਹ ਸਾਹਿਲ ਨੂੰ ਸਲੂਟ ਵੀ ਕਰਨਾ ਚਾਹੀਦਾ। ਪੁਲਿਸ ਦੀ ਇੱਕ ਬਹੁਤ ਵੱਡੀ ਹੈਲਪ ਰਹੀ, ਜਿਹੜਾ ਕਿ ਪੁਲਿਸ ਨੇ ਬਿਨਾਂ ਟਾਈਮ ਵੇਸਟ ਕੀਤੇ ਔਨ the spot police ਉੱਤੇ ਪਹੁੰਚੀ, ਕਿਉਂਕਿ ਜੇ ਨਾ ਪਹੁੰਚਦੀ ਤਾਂ ਉਹ ਦੋਵੇਂ ਕੁਝ ਵੀ ਨਹੀਂ ਕਰ ਪਾਉਂਦੇ ਉੱਥੇ। ਤਾਂ ਇੱਕ ਬਹੁਤ ਵੱਡੀ ਮਦਦ ਇੱਥੇ ਪੁਲਿਸ ਦੀ ਵੀ ਰਹੀ। ਤਾਂ ਇੱਕ ਸਿੰਪਲ ਜਿਹਾ ਮੈਸੇਜ ਮੈਂ ਤੁਹਾਨੂੰ ਇਸ ਅਸਲ ਕਹਾਣੀ ਦੇ ਰਾਹੀਂ, ਅਸਲ ਕਹਾਣੀ ਹੈ ਇਹ, ਤੁਹਾਨੂੰ ਇਹ ਦੇਣਾ ਚਾਹੁੰਦੀ ਸੀ ਕਿ ਦੇਖੋ, ਜੋ ਮਰਜ਼ੀ ਹੋ ਜਾਏ, ਕਿੰਨਾ ਵੀ ਟਾਈਮ ਤੋਂ ਤੁਸੀਂ ਕਿਸੇ ਇੱਕ ਅਣਜਾਣ ਇਨਸਾਨ ਨੂੰ ਤੁਸੀਂ ਟਰੈਵਲ ਦੇ ਵਿੱਚ ਉਹਨੂੰ ਦੇਖ ਰਹੇ ਹੋ, ਤੁਸੀਂ ਉਹਨੂੰ ਜਾਣਨ ਲੱਗ ਪਏ ਹੋ, ਤਾਂ ਉਹਦੇ ਹੱਥੋਂ ਹਮੇਸ਼ਾ ਤੋਂ ਸਾਨੂੰ ਵੱਡੇ ਸਾਡੇ ਆਹੀ ਸਿਖਾ ਕੇ ਗਏ ਨੇ ਵੀ ਕਿਸੇ ਅਣਜਾਣ ਇਨਸਾਨ ਨਾਲ ਫਾਲਤੂ ਗੱਲ ਨਾ ਕਰੋ, ਉਹਦੇ ਤੋਂ ਫਾਲਤੂ ਕੁਛ ਲੈ ਕੇ ਖਾਓ ਨਾ, ਜੋ ਮਰਜ਼ੀ ਹੋ ਜੇ, ਨੋ ਮੈਟਰ ਵਾਟ। ਇੱਕ ਇਨਸਾਨ ਤੇ ਐ ਟਰਸਟ ਕਰ ਲੈਣਾ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੋ ਸਕਦੀ ਹੈ, ਜੋ ਕਿ ਤੁਹਾਡੀ ਬਰਬਾਦੀ ਦੇ ਵੱਲ ਤੁਹਾਨੂੰ ਐ ਲੈ ਕੇ ਜਾ ਸਕਦੀ। ਤਾਂ ਆਪਦਾ ਧਿਆਨ ਰੱਖੋ, ਇਸ ਕਹਾਣੀ ਤੋਂ ਕੁਝ ਸਿੱਖੋ। ਉਹ ਤਾਂ ਬਚ ਗਈ, ਪਰ ਸਾਨੂੰ ਆਪਦਾ ਧਿਆਨ ਰੱਖਣਾ ਚਾਹੀਦਾ। ਤੁਸੀਂ ਦੇਖ ਸੀਗੇ AS talk show, ਮੈਂ Agampreet Kaur. Thanks for watching. Like, share, comment ਕਰਕੇ ਸਾਨੂੰ ਦੱਸਣਾ ਨਾ ਭੁੱਲਣਾ। ਹੋਰ ਕਿਹੜੇ ਟੌਪਿਕ ਦੇ ਉੱਤੇ ਤੁਸੀਂ ਵੀਡੀਓ ਚਾਹੁੰਦੇ ਹੋ, ਉਹ ਵੀ ਸਾਨੂੰ ਕਮੈਂਟ ਬਾਕਸ ਅੰਦਰ ਡ੍ਰੌਪ ਕਰ ਸਕਦੇ ਹੋ।